ਲਹਿੰਦੇ ਪੰਜਾਬ ਦੀ ਰਾਜਧਾਨੀ ਲਾਹੌਰ ਸ਼ਹਿਰ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜੋ ਹੈ ਤੇ ਸਿਆਸੀ ਪੱਖੋਂ ਖਬਰ, ਪਰ ਆਖਿਆ ਜਾ ਰਿਹਾ ਹੈ ਕਿ ਅੱਜ ਜਦੋਂ ਸੁਪਰੀਮ ਕੋਰਟ ਆਫ ਪਾਕਿਸਤਾਨ ਨੇ ਇਮਰਾਨ ਖਾਨ ਦੀ ਅੱਠ ਮੁਕੱਦਮਿਆਂ ਦੇ ਵਿੱਚ ਜ਼ਮਾਨਤ ਆ ਜਿਹੜੀ ਉਹ ਦਿੱਤੀ ਹੈ, ਉਸ ਤੋਂ ਬਾਅਦ ਲਾਹੌਰ ਤੋਂ ਇਮਰਾਨ ਖਾਨ ਦੀ ਭੈਣ ਅਲੀਮਾ ਖਾਨ ਦੇ ਮੁੰਡੇ ਨੂੰ ਚੁੱਕ ਲਿਆ ਗਿਆ ਹੈ। ਖਬਰਾਂ ਆ ਰਹੀਆਂ ਨੇ ਕਿ ਅਲੀਮਾ ਖਾਨ ਦੇ ਘਰ ਦੇ ਉੱਤੇ ਸਾਦਾ ਕੱਪੜਿਆਂ ਦੇ ਵਿੱਚ ਬਹੁਤ ਸਾਰੇ ਲੋਕ, ਜਿਨ੍ਹਾਂ ਦੀ ਗਿਣਤੀ ਕੋਈ ਪੰਦਰਾਂ ਦੇ ਲਾਗੇ ਚਾਗੇ ਦੱਸੀ ਜਾ ਰਹੀ ਹੈ, ਉਹਨਾਂ ਨੇ ਹਮਲਾ ਕੀਤਾ। ਹਮਲਾ ਕਰਨ ਤੋਂ ਬਾਅਦ ਅਲੀਮਾ ਖਾਨ ਦੇ ਮੁੰਡੇ ਨੂੰ ਚੁੱਕ ਕੇ ਲੈ ਗਏ ਨੇ। ਇਹ ਲੋਕ ਕੌਣ ਸਨ, ਇਸ ਬਾਰੇ ਹਜੇ ਤੱਕ ਤਸਦੀਕ ਨਹੀਂ ਹੋ ਸਕੀ, ਪਰ ਇਮਰਾਨ ਖਾਨ ਦੀ ਸਿਆਸੀ ਪਾਰਟੀ ਦੇ ਜਿਹੜੇ ਲੋਕ ਨੇ, ਉਹਨਾਂ ਨੇ ਟਵਿੱਟਰ ਦੇ ਉੱਤੇ, ਐਕਸ ਦੇ ਉੱਤੇ ਸੁਨੇਹਾ 'ਚ ਆਖਿਆ ਹੈ ਕਿ ਅਸੀਂ ਇਸ ਜ਼ੁਲਮ ਤੇ ਇਹਤਜਾਜ ਕਰਨੇ ਆ। ਬੀਬੀਸੀ ਉਰਦੂ ਨੇ ਆਪਣੀ ਰਿਪੋਰਟ ਦੇ ਵਿੱਚ ਆਖਿਆ ਹੈ ਕਿ ਇਹ ਕੰਮ ਹੁਣ ਤੋਂ ਕੁਝ ਘੰਟੇ ਪਹਿਲਾਂ ਹੋਇਆ। ਦਿਨ ਡੁੱਬਣ ਤੋਂ ਬਾਅਦ ਅਲੀਮਾ ਖਾਨ ਦੇ ਲਾਹੌਰ ਵਾਲੇ ਘਰ ਦੇ ਉੱਤੇ ਕੁਝ ਸਾਦਾ ਕੱਪੜਿਆਂ ਦੇ ਵਿੱਚ ਬੇਮਲੂਮੇ ਲੋਕ, ਜਿਨ੍ਹਾਂ ਨੇ ਨਕਾਬ ਵੀ ਕੀਤੇ ਹੋਏ ਸਨ, ਹਮਲਾ ਕੀਤਾ ਔਰ ਇਸ ਹਮਲੇ ਤੋਂ ਬਾਅਦ ਅਲੀਮਾ ਖਾਨ ਦੇ ਪੁੱਤਰ ਨੂੰ ਚੁੱਕ ਕੇ ਨਾਲ ਲੈ ਗਏ ਨੇ। ਇਹ ਲੋਕ ਕੌਣ ਸਨ, ਇਹਨਾਂ ਲੋਕਾਂ ਨੇ ਕਿਉਂ ਕੀਤਾ, ਇਹ ਸਵਾਲ ਹਜੇ ਬਾਕੀ ਨੇ। ਜਦੋਂ ਅਲੀਮਾ ਖਾਨ ਦੇ ਮੁੰਡੇ ਨੂੰ ਘਰੋਂ ਚੁੱਕਿਆ ਗਿਆ, ਉਦੋਂ ਇਹ ਵੀ ਇਤਲਾਹਾਂ ਆ ਰਹੀਆਂ ਨੇ ਕਿ ਅਲੀਮਾ ਖਾਨ ਹੁਣੇ ਆਪ ਘਰ ਨਹੀਂ ਸਨ। ਯਾਦ ਰਵੇ ਕਿ ਇਹ ਕੰਮ ਐਨ ਉਸ ਵੇਲੇ ਹੋ ਰਿਹਾ ਹੈ ਜਦੋਂ ਦਿਨ ਦੀ ਲਾਲੀ ਦੇ ਵਿੱਚ ਇਮਰਾਨ ਖਾਨ ਦੀਆਂ ਸੁਪਰੀਮ ਕੋਰਟ ਤੋਂ ਜ਼ਮਾਨਤ ਹੈ ਜਿਹੜੀ ਉਹਦੀ ਖਬਰ ਆਈ ਸੀਗੀ ਔਰ ਰਾਤ ਦਾ ਹਨੇਰਾ ਹੁੰਦਿਆਂ ਹੀ ਅਲੀਮਾ ਖਾਨ ਯਾਨੀ ਇਮਰਾਨ ਖਾਨ ਦੀ ਭੈਣ ਦੇ ਮੁੰਡੇ ਨੂੰ ਚੁੱਕ ਲਿਆ ਗਿਆ ਹੈ।